Khadur Sahib ਦੁਬਾਰੇ ਹੋਵੇਗੀ ਐਮਪੀ ਦੀ ਚੋਣ। ਹਾਂਜੀ ਦੋਸਤੋ, ਇਹ ਹੋ ਸਕਦਾ ਜੇਕਰ ਅੰਮ੍ਰਿਤਪਾਲ ਖਾਲਸਾ ਬਾਹਰ ਨਹੀਂ ਆਇਆ। ਦੋਸਤੋ, ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਇੱਕ ਵਾਰ ਵੀ amritpal singh khalsa ਜਿਹੜਾ ਸੰਸਦ ਵਿੱਚ ਨਹੀਂ ਗਿਆ ਤੇ ਨਾ ਹੀ ਹੁਣ ਤੱਕ ਜਿਹੜੀ ਅੰਮ੍ਰਿਤਪਾਲ ਖਾਲਸਾ ਨੇ ਸਹੁੰ ਚੱਕੀ ਆ। ਦੱਸ ਦਈਏ ਵੀ 60 ਦਿਨਾਂ ਦੇ ਅੰਦਰ ਜਿਹੜੀ ਸਹੁੰ ਚੱਕਣੀ ਲਾਜ਼ਮੀ ਹੁੰਦੀ ਹੈ ਤੇ ਇੱਕ ਦਿਨ ਜਿਹੜਾ ਸੰਸਦ ਦੇ ਵਿੱਚ ਆਉਣਾ 60 ਦਿਨਾਂ ਵਿੱਚੋਂ ਜ਼ਰੂਰੀ ਹੁੰਦਾ ਹੈ। ਪਰ ਦੋਸਤੋ, ਜੇਲ੍ਹ ਦੇ ਵਿੱਚ ਹੀ ਰਹਿੰਦੇ ਜਿਹੜੀ ਅੰਮ੍ਰਿਤਪਾਲ ਖਾਲਸਾ ਤੇ ਐਨਐਸਏ ਹੋਰ ਵਧਾ ਦਿੱਤੀ ਹੈ ਤੇ ਹੁਣ ਜਿਹੜਾ ਅੰਮ੍ਰਿਤਪਾਲ ਖਾਲਸਾ ਦਾ ਬਾਹਰ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਤੇ ਇਸ ਦੇ ਵਿੱਚ ਲੱਗਦਾ ਵੀ ਜਿਹੜੀ ਕੇਂਦਰ ਸਰਕਾਰ ਹੈ ਉਹ ਦੁਬਾਰੇ khadur sahib ਤੋਂ ਚੋਣ ਕਰਵਾ ਸਕਦੀ ਆ। ਦੋਸਤੋ, ਅੰਮ੍ਰਿਤਪਾਲ ਖਾਲਸਾ ਕੀ ਬੋਲਿਆ, ਆਓ ਇਸ ਵੀਡੀਓ ਵਿੱਚ ਸੁਣਦੇ ਹਾਂ।
ਅਸੀਂ ਉਹ ਰਾਹ ਚੁਣਨ ਨੂੰ ਤਿਆਰ ਹਾਂ ਜਿਹੜਾ ਰਾਹ ਦਿੱਲੀ ਸਾਨੂੰ ਚਾਹੁੰਦੀ ਹੈ ਵੀ ਅਸੀਂ ਚੁਣ ਲਈਏ। ਇਹ ਦਿੱਲੀ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਨਾ ਤੇ ਸ਼ਾਂਤਮਈ ਤਰੀਕੇ ਤੋਂ ਅਸੀਂ ਕਦੇ ਭਗੌੜੇ ਹੋਏ ਸੀ, ਪਰ ਅਸੀਂ ਤੇਗ ਦੇ ਮੁੱਠੇ ਨੂੰ ਹੱਥ ਉਦਣ ਪਾਇਆ ਜਦੋਂ ਸਾਡੇ ਕੋਲ ਕੋਈ ਵਸੀਲਾ ਨਹੀਂ ਬਚਿਆ, ਜਦੋਂ ਸਾਡੇ ਕੋਲ ਕੋਈ ਹੀਲਾ ਨਹੀਂ ਬਚਿਆ। ਅੱਜ ਦਿੱਲੀ ਦੀ ਇਹ ਜ਼ੋਰ ਲੱਗਾ ਤਿਲ ਤੱਕ ਵੀ ਨੌਜਵਾਨੋ ਤੁਸੀਂ ਨਿਹੱਥੇ ਹੋ ਜਾਓ, ਤੁਹਾਡੇ ਹਥਿਆਰਾਂ ਤੇ ਨਿਗਾਹ ਹੈ। ਇਹ ਹਥਿਆਰਾਂ ਤੇ ਨਿਗਾਹ ਇਸ ਕਰਕੇ ਨਹੀਂ ਵੀ ਹਥਿਆਰ ਰੱਖ ਕੇ ਤੁਸੀਂ ਜੁਰਮ ਕਰ ਰਹੇ ਜੋ, ਉਹ ਇਸ ਕਰਕੇ ਹੈ ਵੀ ਜਿਸ ਘਰ ਦੇ ਵਿੱਚ ਹਥਿਆਰ ਹੋਊਗਾ ਉਸ ਘਰ ਦੇ ਵਿੱਚ ਦਿੱਲੀ ਦੀ ਸਿਖਾਈ ਭੀੜ ਚੜ੍ਹ ਕੇ ਬੇਪਤੀਆ ਨਹੀਂ ਕਰ ਸਕਦੀ, ਲੁੱਟ ਨਹੀਂ ਕਰ ਸਕਦੀ, ਮਾਰ ਨਹੀਂ ਕਰ ਸਕਦੀ, ਉਹਨਾਂ ਦੇ ਗਲਾਂ 'ਚ ਟਾਇਰ ਨਹੀਂ ਪੈ ਸਕਦੇ। ਜਿਨ੍ਹਾਂ ਦੇ ਘਰ 'ਚੋਂ ਹਥਿਆਰ ਚਲੇ ਗਏ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂ। ਜੇ ਅੱਜ ਕਹਿੰਦੇ ਨੇ ਵੀ ਕਾਨੂੰਨ ਹੈਗਾ ਜੀ, ਤੁਹਾਨੂੰ ਹਥਿਆਰਾਂ ਦੀ ਕੀ ਲੋੜ ਹੈ? ਇਹ ਸਵਾਲ ਮੈਂ ਕਿਸੇ ਗੋਰੇ ਨੂੰ ਕਰ ਬੈਠਾ। ਮੈਂ ਉਹਨੂੰ ਪੁੱਛਿਆ ਵੀ ਅਮਰੀਕਾ ਦੇ ਵਿੱਚ ਪੁਲਿਸ 2-3 ਮਿੰਟਾਂ 'ਚ ਪਹੁੰਚ ਜਾਂਦੀ ਹੈ, ਤੁਸੀਂ ਕਾਹਤੋਂ ਹਥਿਆਰ ਰੱਖੇ ਆ? ਉਹ ਕਹਿੰਦਾ ਵੀ ਜੇ ਕੋਈ ਹੋਰ ਮਾਰਨ ਆਵੇ ਤੇ ਪੁਲਿਸ ਬਚਾਉਣ ਆ ਜਾਊਗੀ, ਪਰ ਜੇ ਪੁਲਿਸ ਹੀ ਮਾਰਨ ਆ ਗਈ ਤੇ ਫੇਰ ਕਿਹਨੇ ਬਚਾਉਣਾ ਹੈ? ਤਾਂ ਸਾਡਾ ਵੈਰੀ ਕੌਣ ਹੈ? ਇਹ ਪੁਲਿਸ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ ਹੈ। ਜਦੋਂ ਤੁਸੀਂ ਨੌਕਰੀ ਤੇ ਚੜ੍ਹਦੇ ਜੋ, ਤੁਹਾਨੂੰ ਸਹੁੰ ਇਹ ਖਵਾਉਂਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾਓ ਵੀ ਤੁਸੀਂ ਵਫਾਦਾਰ ਰਹੋਗੇ, ਪਰ ਉਹ ਵਫਾਦਾਰੀ ਨੂੰ ਅਸੀਂ ਚੱਟਣਾ, ਜਿਹੜੀ ਵਫਾਦਾਰੀ ਗੁਰੂ ਦੀ ਬੇਅਦਬੀ ਕਰਾਈ ਜਾਵੇ ਤੇ ਸਾਡੇ ਕੰਨ ਤੇ ਜੂੰ ਨਾ ਸਰਕੇ। ਮੈਂ ਨੌਜਵਾਨਾਂ ਨੂੰ ਕਹਿੰਦਾ, ਜਦੋਂ ਇਹ ਮਸਲਾ ਬਣ ਜਾਵੇ, ਲਕੀਰ ਖਿੱਚੀ ਜਾਵੇ ਤੇ ਲਕੀਰ ਦੇ ਉਸ ਪਾਸੇ ਦਿੱਲੀ ਵਾਲੇ ਪਾਸੇ ਜਾ ਕੇ ਨਹੀਂ ਖੜੀਦਾ, ਆਪਣੇ ਅਨੰਦਪੁਰ ਘਰ ਆਣ ਵੜੀਦਾ ਹੁੰਦਾ ਹੈ। ਇਹ ਵਰਦੀਆਂ ਸਤਿਗੁਰ ਦੀ ਕਿਰਪਾ ਦੇ ਨਾਲ ਬਖਸ਼ਿਸ਼ ਹੋਈਆਂ ਨੇ, ਇਹ ਰਾਜ ਭਾਗ ਦਿੱਲੀ ਨੂੰ ਵੀ ਸਤਿਗੁਰ ਦੀ ਬਖਸ਼ਿਸ਼ ਨਾਲ ਮਿਲਿਆ ਹੈ। ਅਸੀਂ ਪਹਿਲਾਂ ਵੀ ਮਾਰ ਇਸ ਕਰਕੇ ਖਾਧੀ ਹੈ। ਦੁਨੀਆ ਤੇ ਕੋਈ ਐਸੀ ਕੌਮ ਨਹੀਂ ਜਿਹੜੀ ਕਿਸੇ ਦੇ ਰਾਜ ਨੂੰ ਬਚਾਉਣ ਲਈ ਆਪਣੇ ਭਰਾਵਾਂ ਦਾ ਕਤਲੇਆਮ ਕਰੇ। ਇਹ ਸਾਡੀ ਕੌਮ ਹੈ ਜਿਹਨੇ ਦੂਜਿਆਂ ਦੇ ਰਾਜ ਬਚਾਉਣ ਲਈ ਆਪਣੇ ਭਰਾਵਾਂ ਦਾ ਕਤਲੇਆਮ ਕੀਤਾ ਤੇ ਕਤਲੇਆਮ ਕਰਕੇ ਐਲਾਨ ਕੀਤਾ ਵੀ ਪੰਜਾਬ 'ਚ ਅਸੀਂ ਸ਼ਾਂਤੀ ਲਿਆਂਦੀ ਹੈ। ਅੱਜ ਉਹੀ ਰੋਂਦੇ ਨੇ ਜਿਨ੍ਹਾਂ ਨੇ ਖਾੜਕੂ ਮਾਰੇ ਸੀ ਬਣਾ ਬਣਾ ਕੇ, ਮੁਕਾਬਲੇ ਝੂਠੇ। ਅੱਜ ਉਹ ਪੁਲਿਸ ਵਾਲੇ ਆਪ ਰੋਂਦੇ ਨੇ ਵੀ ਸਾਡੇ ਪੁੱਤ ਨਸ਼ਿਆਂ 'ਚ ਮਰ ਗਏ, ਸਾਡੇ ਪੁੱਤਾਂ ਨੂੰ ਬਾਹਰ ਜਾਣਾ ਪੈ ਗਿਆ। ਨਹੀਂ ਤੇ ਤੁਸੀਂ ਪੁੱਛ ਲਓ, ਇੱਥੇ ਕੋਈ ਐਸਐਚਓ ਹੋਵੇ, ਕੋਈ ਐਮਐਲਏ ਹੋਵੇ, ਕੋਈ ਐਮਪੀ ਹੋਵੇ, ਕੋਈ ਵੱਡਾ ਅਫਸਰ ਹੋਵੇ, ਉਹਨਾਂ ਨੂੰ ਪੁੱਛਿਆ ਕਰੋ ਇੱਕ ਵਾਰ ਵੀ ਤੁਹਾਡੇ ਬੱਚੇ ਕਿੱਥੇ ਨੇ। ਜੇ ਉਹ ਕਹਿਣ ਵੀ ਸਾਡੇ ਬੱਚੇ ਬਾਹਰ ਪੜ੍ਹਦੇ ਨੇ ਪੰਜਾਬ ਤੋਂ, ਤੇ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਮੋਢਿਆਂ ਤੇ ਪੰਜਾਬ ਦੀ ਜ਼ਿੰਮੇਵਾਰੀ ਹੈ। ਜੇ ਤੁਹਾਡੇ